ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਇੱਕ ਗੱਲ ਵੀ ਕਹਿਣੀ ਆ ਸਾਰੇ ਭਰਾਵਾਂ ਨੂੰ, ਤੇ ਇੱਕ ਟੂਰਨਾਮੈਂਟ ਦੀ ਬੜੀ ਚਰਚਾ ਹੋ ਰਹੀ ਆ ਮੇਰੇ ਵੀਰੋ, ਹਰ ਪਾਸੇ ਗੱਲਾਂ ਹੋ ਰਹੀਆਂ। ਉਹ ਭੁਲੱਥ ਦਾ ਮੇਲਾ ਜਿਹੜਾ ਵੱਡੇ ਵੀਰਾਂ ਵੱਲੋਂ, ਪ੍ਰਮੋਟਰਾਂ ਵੱਲੋਂ ਟੌਪ ਦਾ ਮੇਲਾ ਕਰਵਾਇਆ ਜਾਣਾ, ਜਿਸ ਕੱਪ ਤੇ ਇੱਕ ਟੂਰਨਾਮੈਂਟ ਦੇ ਖਾਤਰ ਖਿਡਾਰੀ ਸਾਰੇ ਬਾਹਰੋਂ ਮੇਰੇ ਵੀਰੋ ਪੰਜਾਬ 'ਚ ਫਿਰ ਲੈ ਆਉਣੇ ਆ। ਉਸ ਮੇਲੇ ਨੇ ਤਾਂ ਇਹ ਚੀਜ਼ ਜੋ ਹੈ ਵੱਖਰੀ ਲੱਗੀ, ਪ੍ਰਮੋਟਰਾਂ ਨੇ ਇਕੱਠੇ ਕਰ ਲਿਆ ਖਿਡਾਰੀ ਵੀ ਸਾਡੇ ਕੱਪ ਨੂੰ ਖੇਡ ਕੇ ਜਾਇਓ ਬਾਹਰ ਮੇਰੇ ਵੀਰੋ। ਤਾਂ ਭੁਲੱਥ ਵਾਲੇ ਇਹ ਸਿਰਾ ਕੰਮ ਹੀ ਕਰਦੇ ਆ ਮੇਰੇ ਵੀਰੋ। ਰੇਂਜ ਰੋਵਰ ਗੱਡੀ ਕਿਹਨੂੰ ਮਿਲਣੀ ਆ? ਰੇਂਜ ਰੋਵਰ ਗੱਡੀ ਸੁਰ ਸਿੰਘੀ ਅੰਬੇ ਨੂੰ ਮਿਲਣੀ ਆ, ਜਿਸ ਮੁੰਡੇ ਨੇ ਚਰਚਾ ਕਰਾ ਰੱਖੀ ਆ ਮੇਰੇ ਵੀਰੋ। ਆਸਟ੍ਰੇਲੀਆ 'ਚ ਵੀ ਧੱਕ ਪਾਉਂਦਾ ਮੁੰਡਾ, ਤੇ ਆ ਹੁਣ ਜੋ ਹੈ ਮੇਰੇ ਵੀਰੋ ਪੰਜਾਬ ਆਉਣਗੇ, ਭੁਲੱਥ ਦੇ ਮੇਲੇ ਤੇ ਸਿਰਾ ਕਰਨਗੇ ਚੌਦਾਂ ਤਰੀਕ ਨੂੰ, ਦੇਖਿਓ ਫਿਰ ਕੌਣ ਜਿੱਤੂਗਾ। ਤੇ ਬਾਕੀ ਮੇਰੇ ਵੀਰੋ ਸ਼ੀਲੂ ਤੇ ਅੰਬੇ ਦੀ ਗੱਲਬਾਤ ਬਹੁਤ ਚਲਾਈ ਜਾ ਰਹੀ ਆ ਉਹ ਆਪਣੇ ਪੇਜਾਂ ਵਾਲਿਆਂ ਦੇ ਕਾਰਨ। ਇੱਕ ਯਾਰ ਤੁਹਾਡੀ ਇੱਕ ਇੱਕ ਮਿੰਟ ਦੀ ਕਲਿੱਪ ਨੇ ਨਾ ਉਹਨਾਂ 'ਚ ਫਿੱਕ ਪਵਾ ਦੇਣੀ ਆ, ਬਾਰ-ਬਾਰ ਤੁਸੀਂ ਉਹੀ ਸ਼ੋਅ ਕਰੀ ਜਾਂਦੇ ਆ। ਉਹ ਗਰਾਊਂਡ ਦੀ ਗੱਲ ਹੁੰਦੀ ਆ, ਗਰਾਊਂਡ 'ਚ ਹੀ ਖਤਮ ਹੋ ਜਾਂਦੀ ਆ, ਪਰ ਜੇ ਆਪਾਂ ਬਾਰ-ਬਾਰ ਕਲਿੱਪਾਂ ਕੱਟ-ਕੱਟ ਲੜਾਈ ਹੋ ਗਈ, ਥੱਪੜ ਮਾਰਿਆ, ਐਂ ਕਰਤਾ, ਤਾਂ ਉਹ ਚੀਜ਼ ਮਾੜੀ ਆ ਭਰਾ ਮੇਰਿਓ। ਉਹਨਾਂ 'ਚ ਤੁਹਾਡੀ ਇੱਕ ਵਿਊ ਦੇ ਕਾਰਨ ਨਾ ਉਹਨਾਂ 'ਚ ਬਹੁਤ ਕੁਛ ਤੁਸੀਂ ਕਰਾ ਸਕਦੇ ਆ, ਤਾਂ ਕਰਕੇ ਭਰਾਵੋ ਨਾ ਕਰੋ ਯਾਰ ਇਦਾਂ, ਆਪਾਂ ਵਾਰ-ਵਾਰ ਉਹੀ ਚੀਜ਼ਾਂ ਨਾ ਦਿਖਾਗੇ। ਅੰਬੇ ਤੇ ਸ਼ੀਲੂ 'ਚ ਹੋ ਸਕਦਾ ਉਹ ਭੁਲੱਥ ਦੇ ਮੇਲੇ ਤੇ ਇਕੱਠੇ ਹੀ ਖੇਡਣ, ਹੋ ਸਕਦਾ ਉਹਨਾਂ ਨੇ ਇੱਕੋ ਟੀਮ 'ਚ ਹੀ ਖੇਡਣਾ ਹੋਵੇ, ਤਾਂ ਕਰਕੇ ਤੁਸੀਂ ਇਦਾਂ ਨਾ ਕਰੋ। ਉਹਨਾਂ 'ਚ ਪਿਆਰ ਬਹੁਤ ਆ ਤੇ ਉਹਨਾਂ 'ਚ ਬਣਿਆ ਹੀ ਰਹਿਣਾ। ਉਹ ਗਰਾਊਂਡ ਆ, ਗਰਾਊਂਡ 'ਚ ਤਾਂ ਭਾਈ ਭਾਈ ਵੀ ਅਲੱਗ-ਅਲੱਗ ਹੋ ਜਾਂਦੇ ਆ, ਤਾਂ ਕਰਕੇ ਇਦਾਂ ਨਾ ਕਰੋ ਭਰਾ ਮੇਰਿਓ। ਆਪਾਂ ਜੋੜ ਗਏ ਸਾਰਿਆਂ ਨੂੰ, ਮੈਂ ਮਾੜਾ ਨਹੀਂ ਕਹਿੰਦਾ, ਪਰ ਤੁਸੀਂ ਜੇ ਇਦਾਂ ਕਲਿੱਪਾਂ ਹੋਰ ਪੂਰਾ ਮੈਚ ਪਾ ਲਿਆ ਕਰੋ, ਵੀਡੀਓ ਸਾਰਿਆਂ ਨੂੰ ਪੂਰਾ ਮੈਚ ਦੀ ਦਿਖਾ ਦਿਆ ਕਰੋ, ਤਾਂ ਕਰਕੇ। ਪਰ ਤੁਸੀਂ ਇੱਕ ਮਿੰਟ ਦੀ ਉਹ ਸ਼ੀਲੂ ਤੇ ਉਹਦੇ 'ਚ ਇਦਾਂ ਹੋ ਗਿਆ, ਉਹ ਨਾ ਕਰੋ। ਬਾਕੀ ਮੇਰੇ ਵੀਰੋ ਇਹ ਤੁਹਾਨੂੰ ਜੋ ਹੈ ਟੂਰਨਾਮੈਂਟ ਬਾਰੇ ਵੀ ਕਹਿਣਾ ਸੀ ਤੇ ਆ ਭਰਾਵਾਂ ਬਾਰੇ ਵੀ ਕਹਿਣਾ ਸੀ ਵੀ ਤੁਸੀਂ ਇਦਾਂ ਨਾ ਕਰੋ ਯਾਰ, ਉਹਨਾਂ ਦਾ ਮੋਹ ਪਿਆਰ ਬਹੁਤ ਆ ਤੇ ਉਹ ਇਦਾਂ ਹੀ ਰਹਿਣਾਗਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਕਰ ਦਿਓ ਸਾਰੇ ਭਰਾਵਾਂ ਤਾਈਂ। ਧੰਨਵਾਦ।